ਹੈਲੋ, ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ ਸਾਰਿਆਂ ਨੂੰ ਜੀ। ਮੇਰਾ ਨਾਮ ਮੱਖਣ ਸਿੰਘ ਤੇ ਮੈਂ ਨਾਭੇ ਦਾ ਰਹਿਣ ਵਾਲਾ ਹਾਂ ਤੇ ਸਾਡੇ ਏਰੀਏ ਦੇ ਵਿੱਚ ਆਲੂ ਦੀ ਖੇਤੀ ਬਹੁਤ ਹੁੰਦੀ ਆ। ਨਾਭਾ ਅਮਲੋਹ ਏਰੀਏ ਦੇ ਵਿੱਚ ਬਹੁਤ ਆਲੂ ਦੀ ਖੇਤੀ ਹੁੰਦੀ ਆ ਤੇ ਅਸੀਂ ਕੁਝ ਪਿਛਲੇ ਕੁਝ ਨੌਂ ਸਾਲਾਂ ਤੋਂ ਆਲੂ ਦੀ ਖੇਤੀ ਕਰ ਰਹੇ ਹਾਂ। ਬਹੁਤ ਸਾਰੇ ਜਿਹੜੇ ਨਵੇਂ ਕਿਸਾਨ ਭਰਾ ਨੇ ਆਲੂ ਦੀ ਖੇਤੀ ਵਿੱਚ ਆਉਣਾ ਚਾਹੁੰਦੇ ਨੇ ਤੇ ਮੈਂ ਹਰ ਇੱਕ ਕਿਸਾਨ ਭਰਾ ਨੂੰ ਕਹਿਣਾ ਵੀ ਤੁਸੀਂ ਜ਼ਰੂਰ ਆਲੂ ਦੀ ਖੇਤੀ ਵਿੱਚ ਆਓ, ਪਰ ਪੱਕੇ ਪੈਰੀ ਹੋ ਕੇ ਆਇਓ, ਆਪਾਂ ਲਿਮਟਾਂ ਚੱਕ ਕੇ ਖੇਤੀ ਵਿੱਚ ਨਾ ਆਈਏ। ਆਲੂ ਦੀ ਖੇਤੀ ਪਹਿਲਾਂ ਵੀ ਦੇਖੋ ਆਲੂ ਲੱਗਦੇ ਹੁੰਦੇ ਸੀ, ਉਦੋਂ ਵੀ ਆਲੂ ਦਾ ਰੇਟ ਦਸ ਕੁ ਰੁਪਏ ਹੁੰਦਾ ਸੀ। ਅੱਜ ਵੀ ਆਲੂ ਦਾ ਰੇਟ ਦਸ ਰੁਪਏ ਹੈਗਾ ਆ, ਪਰ ਝਾੜ ਵੱਧ ਗਏ। ਝਾੜ ਨਵੀਆਂ ਤਕਨੀਕਾਂ ਕਰਕੇ ਵਧੇ ਨੇ, ਜਿਵੇਂ ਕਿ ਪਰਾਲੀ ਨੂੰ ਆਪਾਂ ਖੇਤ ਵਿੱਚ ਵਾਹ ਵਹੀਆ ਕਰੀਏ, ਉਹਦੇ ਨਾਲ ਝਾੜ ਵਧੇ ਨੇ। ਅਸੀਂ ਪਿਛਲੇ ਕਈ ਸਾਲਾਂ ਤੋਂ ਪਰਾਲੀ ਖੇਤ ਦੇ ਵਿੱਚ ਵਾਹੁਣ ਲੱਗ ਗਏ ਤੇ ਆਲੂ ਨੂੰ ਜਿਹੜਾ ਯੂਰੀਆ ਆ ਨਾ ਮਾਤਰ ਦੇ ਬਰਾਬਰ ਪਾਉਣ ਲੱਗ ਗਏ। ਆਲੂ ਨੂੰ ਸਿਰਫ ਦੋ ਕਿਸ਼ਤਾਂ ਯੂਰੀਆ ਦੇ ਦਿੰਦੇ ਆ ਪੱਚੀ ਪੱਚੀ ਕਿਲੋ ਦੀਆਂ, ਪੰਜਾਹ ਕਿਲੋ ਯੂਰੀਆ ਪਾ ਕੇ ਅਸੀਂ ਆਲੂ ਦੀ ਪੈਦਾਵਾਰ ਕਰਦੇ ਹਾਂ। ਇਸ ਤੋਂ ਇਲਾਵਾ ਕਿਸਾਨ ਭਰਾਵੋ, ਜੇਕਰ ਆਲੂ ਦੀ ਖੇਤੀ ਦੀ ਆਪਾਂ ਮੁਨਾਫੇ ਦੀ ਗੱਲ ਕਰੀਏ ਤਾਂ ਕਈ ਸਾਲ ਆਲੂ ਮੰਦਾ ਪੈ ਜਾਂਦਾ ਤੇ ਕਈ ਸਾਲ ਚੰਗਾ ਪੈ ਜਾਂਦਾ ਆ। ਇਹਦੇ ਵਿੱਚ ਜਿਹੜਾ ਵੀ ਕਿਸਾਨ ਭਰਾ ਆਉਣਾ ਚਾਹੁੰਦਾ ਆ, ਉਹ ਤਕਰੀਬਨ ਆਪਣੇ ਪੰਜ ਸਾਲਾਂ ਦਾ ਟਾਈਮ ਟੇਬਲ ਬਣਾ ਕੇ ਆਵੇ, ਕਿਉਂਕਿ ਜੇਕਰ ਇੱਕ ਸਾਲ ਹੀ ਮੰਦਾ ਪੈ ਗਿਆ, ਪਹਿਲੇ ਸਾਲ ਹੀ ਦੰਦ ਖੱਟੇ ਹੋ ਗਏ, ਤੁਸੀਂ ਉਹ ਆਲੂ ਦੀ ਖੇਤੀ ਕਦੇ ਵੀ ਨਹੀਂ ਕਰੋਗੇ। ਤੇ ਸੋ ਜਦੋਂ ਵੀ ਆਪਾਂ ਆਲੂ ਦੀ ਖੇਤੀ ਵਿੱਚ ਆਈਏ, ਪੱਕੇ ਪੈਰੀ ਹੋ ਕੇ ਆਈਏ। ਦੇਖੋ ਦੇਖ ਵੱਡੀਆਂ ਮਸ਼ੀਨਰੀਆਂ, ਵੱਡੇ ਟਰੈਕਟਰ, ਕਰਜ਼ਾ ਲੈ ਕੇ, ਲਿਮਟਾਂ ਦੇ ਟਰੈਕਟਰ ਲੈ ਕੇ ਉਹ ਕਦੇ ਵੀ ਨਾ ਆਈਏ।